ਪੰਜਾਬ ਬੋਰਡ ਦੀ 8ਵੀਂ ਕਲਾਸ ਦੇ ਨਤੀਜਿਆਂ ਵਿੱਚ ਇੱਕ ਸਫਾਈ ਸੇਵਕ ਦੀ ਧੀ ਨੇ ਮੈਰਿਟ ਲਿਸਟ ਵਿੱਚ ਆ ਕੇ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕੀਤਾ ਹੈ। ਬਰਨਾਲਾ ਜ਼ਿਲ੍ਹੇ ਦੇ ਪਿੰਡ ਫਰਵਾਹੀ ਦੇ ਸਰਕਾਰੀ ਸੈਕੰਡਰੀ ਸਕੂਲ ਦੀ ਵਿਦਿਆਰਥਣ ਦਿਲਪ੍ਰੀਤ ਕੌਰ ਪੰਜਾਬ ਵਿੱਚੋਂ 8ਵੇਂ ਅਤੇ ਜ਼ਿਲ੍ਹੇ ਵਿੱਚੋਂ ਪਹਿਲੇ ਸਥਾਨ ਉੱਪਰ ਰਹੀ ਹੈ। ਉਸਦੇ ਪਿਤਾ ਇਸੇ ਸਕੂਲ ਵਿੱਚ ਸਫਾਈ ਸੇਵਕ ਹਨ। ਬੱਚੀ ਦੀ ਇਸ ਪ੍ਰਾਪਤੀ ਉੱਪਰ ਮਾਪੇ ਅਤੇ ਸਕੂਲ ਅਧਿਆਪਕ ਮਾਣ ਮਹਿਸੂਸ ਕਰ ਰਹੇ ਹਨ। ਮੇਰਾ ਨਾਮ ਦਿਲਪ੍ਰੀਤ ਕੌਰ ਹੈ। ਜਦੋਂ ਮੇਰੇ ਟੀਚਰ ਨੇ ਜਦੋਂ ਮੇਰੇ ਪਿਤਾ ਜੀ ਨੂੰ ਮੋਬਾਈਲ ਤੇ ਫੋਨ ਲਾ ਕੇ ਦੱਸਿਆ ਕਿ ਮੈਂ ਫਸਟ ਆ ਗਈ ਹਾਂ ਤਾਂ ਮੈਨੂੰ ਬਹੁਤ ਖੁਸ਼ੀ ਹੋਈ ਮੈਥਮੈਟਿਕ ਕਲਾਸ ਵਿੱਚੋਂ ਪਹਿਲੇ ਸਥਾਨ ਤੇ ਆਈ ਪੰਜਾਬ ਵਿੱਚ ਮੇਰਾ 12ਵਾਂ ਨੰਬਰ ਆਇਆ ਹੈ ਜਦੋਂ ਟੀਚਰਾਂ ਨੇ ਮੈਨੂੰ ਬੁਲਾਇਆ ਤਾਂ ਮੈਂ ਬਹੁਤ ਖੁਸ਼ ਹੋਈ ਤੇ ਉਹਨਾਂ ਨੇ ਮੈਨੂੰ ਗਲੇ ਲਗਾਇਆ ਤੇ ਫਿਰ ਉਹਨਾਂ ਨੇ ਮੇਰਾ ਮੂੰਹ ਮਿੱਠਾ ਕਰਾਇਆ ਤੇ ਮੈਂ ਵੀ ਉਹਨਾਂ ਨੂੰ ਖੁਸ਼ੀ ਨਾਲ ਆਪਣੀ ਖੁਸ਼ੀ ਸਾਂਝੀ ਕੀਤੀ ਇਸ ਪਿੱਛੇ ਸਾਡੇ ਸਕੂਲ ਦੇ ਮੁਖੀ ਸਾਡੇ ਟੀਚਰ ਸਹਿਬਾਨ ਤੇ ਮੇਰੇ ਮਾਤਾ ਪਿਤਾ ਦੇ ਸਹਿਯੋਗ ਨਾਲ ਮੈਂ ਇਸ ਮੁਕਾਮ ਤੇ ਹਾਂ ਤੇ ਅੱਗੇ ਤੋਂ ਵੀ ਰਹਾਂਗੀ ਮੇਰੇ ਭੈਣ ਭਾਈ ਤਾਂ ਮੇਰੇ ਤੋਂ ਛੋਟੇ ਹਨ ਨੇ ਪਰ ਪਰ ਮੈਂ ਖੁਦ ਬੈਠ ਕੇ ਪੜਦੀ ਸੀ ਸਵੇਰੇ ਉੱਠ ਕੇ ਵੀ ਪੜਨਾ ਮੈਨੂੰ ਪਸੰਦ ਸੀ ਜਿੰਨਾ ਜਿੰਨਾ ਤੱਕ ਜਿੰਨੇ ਸਮੇਂ ਤੱਕ ਮੇਰਾ ਸਿਲੇਬਸ ਖਤਮ ਨਹੀਂ ਸੀ ਹੋ ਜਾਂਦਾ ਮੈਂ ਓਨੇ ਟਾਈਮ ਤੱਕ ਪੜਦੀ ਸੀ ਸਾਰੇ ਸਕੂਲ ਟੀਚਰ ਮੇਰੀ ਹੈਲਪ ਕਰਦੇ ਸਨ ਹਾਂ ਮੈਨੂੰ ਲੱਗਦਾ ਸੀ ਕਿ ਮੈਂ ਅੱਜ ਇਸ ਮੁਕਾਮ ਤੇ ਹਾਂ ਇਹ ਸਭ ਕੁਝ ਮੇਰੇ ਟੀਚਰ ਸਹਿਬਾਨਾ ਕਰਕੇ ਹੀ ਸੰਭਵ ਹੋਇਆ ਹੈ ਤੇ ਮੈਂ ਉਹਨਾਂ ਦਾ ਕਹੇ ਦਿਲੋਂ ਧੰਨਵਾਦ ਕਰਦੀ ਹਾਂ ਮੇਰੇ ਪਿਤਾ ਜੀ ਲੇਬਰ ਦਾ ਕੰਮ ਕਰਦੇ ਨੇ ਪਰ ਉਹ ਨਾਲ ਹੀ ਨਾਲ ਮੇਰੇ ਸਕੂਲ ਵਿੱਚ ਵੀ ਸਫਾਈ ਦਾ ਕੰਮ ਕਰਦੇ ਨੇ ਤੇ ਮੈਂ ਮੈਂ ਉਹਨਾਂ ਦੀ ਇਹ ਹਾਲਤ ਨਹੀਂ ਦੇਖ ਸਕਦੀ ਇਸ ਕਰਕੇ ਮੈਨੂੰ ਪੜ੍ਹਨ ਦਾ ਸ਼ੌਂਕ ਹੈ ਤੇ ਮੈਂ ਉਹਨਾਂ ਨੂੰ ਚਿਹਰਾ ਤੇ ਲੈ ਕੇ ਜਾਣਾ ਚਾਹੁੰਦੀ ਹਾਂ ਮੈਨੂੰ ਅੱਜ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਕਿ ਮੈਂ ਆਪਣੇ ਸਕੂਲ ਦਾ ਨਾਮ ਆਪਣੇ ਟੀਚਰ ਸਹਿਬਾਨਾ ਦਾ ਨਾਮ ਤੇ ਆਪਣੇ ਮਾਤਾ ਪਿਤਾ ਦਾ ਨਾਮ ਰੌਸ਼ਨ ਕੀਤਾ ਅੱਗੇ ਮੈਂ ਪਾਇਲਟ ਬੰਨਾ ਹੈ ਤੇ ਆਪਣੇ ਮਾਤਾ ਪਿਤਾ ਨੂੰ ਉਹ ਸਾਰੀਆਂ ਖੁਸ਼ੀਆਂ ਦੇਣੀਆਂ ਹਨ ਜੋ ਹੁਣ ਉਹਨਾਂ ਕੋਲ ਨਹੀਂ ਨੇ ਮੇਰੇ ਵਿੱਚ ਬਹੁਤ ਜਨੂਨ ਹੈ ਤੇ ਮੈਂ ਅੱਗੇ ਤੋਂ ਵੀ ਇਸੇ ਤਰ੍ਹਾਂ ਹੀ ਮੈਰਿਡ ਲਿਸਟ ਵਿੱਚ ਆਵਾਂਗੀ ਇਹ ਸਾਰੀ ਗੱਲ ਝੂਠ ਹੈ ਕਿ ਪ੍ਰਾਈਵੇਟ ਸਕੂਲ ਹੀ ਸਭ ਤੋਂ ਵਧੀਆ ਪੜਾਉਂਦੇ ਨੇ ਪਰ ਸਰਕਾਰੀ ਸਕੂਲ ਉਸ ਤੋਂ ਵੀ ਵਧੀਆ ਨੇ ਤੇ ਮੈਂ ਇਸ ਇੱਥੇ ਰਹਿ ਕੇ ਹੀ ਮੈਰਿਡ ਲਿਸਟ ਵਿੱਚ ਆਈ ਹਾਂ ਤੇਰੇ ਇਸ ਦਾ ਸਾਰਾ ਸਹਿਯੋਗ ਸਾਡੇ ਟੀਚਰਾਂ ਨੂੰ ਹੀ ਜਾਂਦਾ ਹੈ ਮੇਰਾ ਨਾਮ ਜਗਦੇਵ ਸਿੰਘ ਹੈ ਜੀ ਮੈਂ ਗਸੇਵਕਨਗਰ ਬਰਨਾਲਾ ਦਾ ਰਹਿਣ ਵਾਲਾ ਤੇ ਸਕੂਲ ਦੇ ਵਿੱਚ ਸਫਾਈ ਮੈਂ ਦਾ ਕੰਮ ਕਰਦਾ ਮੇਰੀ ਬੇਟੀ ਸਰਕਾਰੀ ਦੀਮ ਸਰਕਾਰੀ ਸਕੂਲ ਦੀ ਸਰਵਵਾਰੀ ਵਿੱਚ ਪੜਦੀ ਜੀ 8ਵੀਂ ਕਲਾਸ ਕੱਲ 8ਵੀਂ ਕਲਾਸ ਦਾ ਰਿਜ਼ਲਟ ਆਇਆ ਜੀ ਉਹਦੇ ਵਿੱਚ ਜ਼ਿਲ੍ਹੇ ਜੋ ਪਹਿਲਾ ਸਥਾਨ ਤੇ ਪੰਜਾਬ ਤੋਂ 12ਵਾਂ ਐਨੀ ਖੁਸ਼ੀ ਬਹੁਤ ਖੁਸ਼ੀ ਆ ਜੀ ਸਾਨੂੰ ਮਾਣ ਵੀ ਆ ਸਾਡੀ ਤੇ ਵੀ ਸਾਡਾ ਨਾਮ ਰੋਸ਼ਨ ਕਰਿਆ ਸਕੂਲ ਦਾ ਨਾਮ ਰੋਸ਼ਨ ਕਰਿਆ ਮੈਂ ਕੱਲ ਸਾਂ ਉਹਨੂੰ ਸਕੂਲ ਦੇ ਵਿੱਚ ਸਫਾਈ ਕਰਨਾ ਸੀ ਜੀ ਮੈਨੂੰ ਟੀਚਰ ਸਰਾਂ ਦਾ ਫੋਨ ਆਇਆ ਵੀ ਤੁਹਾਡੀ ਬੇਟੀ ਮੈਚ ਤੇ ਵਿੱਚ ਆ ਗਈ ਬਹੁਤ ਖੁਸ਼ੀ ਹੋਈ ਜੀ ਸਾਨੂੰ ਅੱਖਾਂ ਅੰਜੂ ਨਿਕਲੈ ਕਰੀ ਮੈਂ ਅਦੀ ਭਾਈ ਕਰਦਨ ਨੂੰ ਕਰੇ ਜੀ ਆਪਣੀ ਬੇਟੀ ਫਲੈਟ ਵਿੱਚ ਆ ਗਈ ਬਹੁਤ ਖੁਸ਼ੀ ਹੋਈ ਸਾਰੇ ਪਰਿਵਾਰ ਬਹੁਤ ਮਿਹਨਤ ਕਰੀ ਜਿਨੇ ਬੱਚੀ ਨੇ ਪਰ ਆ ਗਈ ਜੀ तकरीबन ਸਕੂਲ ਟਾਈਮ ਨੂੰ ਲੈ ਕੇ 2 ਵਜੇ ਤੋਂ ਲੈ ਕੇ ਰਾਤ 10 ਵਜੇ ਤੱਕ ਸਵੇਰ 4 ਵਜੇ ਤੋਂ 7 ਵਜੇ ਤੱਕ 8 ਵਜੇ ਰਿਆਨ ਨੂੰ ਸਕੂਲ ਆਉਣਾ ਜੀ ਇਹ ਅਜੇ ਹਜ ਤੱਕ ਦਾ ਹੀ ਮੈਂ ਕੋਈ ਛੱਡੀ ਛੱਡੀ ਨਹੀਂ ਗਈ ਲੈਣ ਕਿ ਨਹੀਂ ਹੋ ਜੋ ਉਹਨੂੰ ਸਾਈਕਲ ਤੇ ਲਵਾ ਸਾਈਕਲ ਲੈ ਕੇ ਦਿੱਤਾ ਸਾਈਕਲ ਤੇ ਆਉਂਦੀ ਹੈ ਦਿੱਲੀ ਆਉਂਦੀ ਹੈ ਜੀ ਇਹ ਮਿਹਨਤ ਸਾਡੇ ਸਾਹਮਣੇ ਟੀਚਰਾਂ ਨੇ ਬਹੁਤ ਸਹਿਯੋਗ ਦਿੱਤਾ ਜੀ ਸਾਡੀ ਅਸੀਂ ਵੀ ਸਹਿਯੋਗ ਦਿੰਦੇ ਹਾਂ ਜੀ ਬਹੁਤ ਵਧੀਆ ਗੱਲ ਹੈ ਜੀ 8-9 ਘੰਟੇ ਕਰਦੇ ਸੀ ਬੱਚੇ ਇਹ ਤਾਂ ਵੀ ਮੈਂ ਅਸੀਂ ਕਹਿੰਦੇ ਹਾਂ ਵੀ ਹੋਰ ਵੀ ਮਿਹਨਤ ਕਰੇ ਹੋਰ ਵੀ ਨਾਂ ਲੋ ਸੰਤ ਮੈਂ ਤਾਂ ਇਹੋ ਜਿਹਾ ਦਈ ਵੀ ਮੈਂ ਉਹਨੂੰ ਪੈਰਟ ਸੁਪਨਾ ਸੋਚਦਾ ਹੈ ਜੀ ਬੇਟੀ ਨੇ ਵੀ ਹੋ ਜਾਵੇ ਜੀ ਉਹਨੂੰ ਪਾਇਲਟ ਬਣਾਵਾਂਗੇ ਜੀ ਬੱਚਿਆਂ ਨੂੰ ਬਹੁਤ ਮੈਂ ਬੱਚੇ ਨੂੰ ਹੋਸਟ ਦੇ ਦਿੰਦਾ ਜੀ ਜਿਵੇਂ ਮੇਰੀ ਬੇਟੀ ਨੇ ਪੰਜਾਬ ਦਾ ਨਾਮ ਰੋਸਨ ਕਰ ਸਕੂਲ ਦਾ ਨਾਮ ਰੋਸਨ ਕਰਿਆ ਇਸ ਤਰ੍ਹਾਂ ਹੀ ਹੋਰ ਬੱਚੇ ਵੀ ਥੂਲ ਦਾ ਵੀ ਔਰ ਪੰਜਾਬ ਦਾ ਵੀ ਨਾਮ ਰੋਸਨ ਕਰਦੇ ਸਰਕਾਰੀ ਸਕੂਲ ਦਾ ਪ੍ਰਾਈਵੇਟ ਵੀ ਕਹਿ ਨਹੀਂ ਸਕਦੀ ਜੀ ਪੜਾਈਆਂ ਕਿਵੇਂ ਚੱਲਦੀਆਂ ਕਿਵੇਂ ਨਾ ਵੀ ਵੈਸੇ ਸਰਕਾਰੀ ਸਕੂਲਾਂ ਦੇ ਵਿੱਚ ਸਹੂਲਤਾਂ ਦੀਆਂ ਸਾਰੀਆਂ ਬੁੱਕਾਂ ਮਰੀਆਂ ਨੇ ਤੇ ਬਾਕੀ ਵਧੀਆ ਸਕੂਲ ਆ ਜੀ ਸਰਕਾਰੀ ਮੇਰਾ ਨਾਮ ਨੀਦਲ ਇਲਤਾਫ ਮੈਂ ਪੀਐਮ ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿੱਚ ਬਤੌਰ ਪ੍ਰਿੰਸੀਪਲ ਸੇਵਾ ਨਿਭਾ ਰਹੀ ਹਾਂ ਅੱਜ ਸਾਡੇ ਲਈ ਬਹੁਤ ਮਾਣ ਤੇ ਖੁਸ਼ੀ ਦੀ ਗੱਲ ਹੈ ਕਿ ਇਸ ਸੰਸਥਾ ਦੇ ਵਿਦਿਆਰਥਣ ਦਿਲਪ੍ਰੀਤ ਕੌਰ 8ਵੀਂ ਦੀ 8ਵੀਂ ਬੋਰਡ ਦੀ ਪ੍ਰੀਖਿਆ ਵਿੱਚ ਉਸਨੇ ਮੈਰਿਟ ਪੋਜੀਸ਼ਨ ਹਾਸਲ ਕੀਤੀ ਹੈ ਸਾਰਿਆਂ ਦੀ ਸਦਕਾ ਸਾਰੇ ਸਟਾਫ ਦੀ ਮਿਹਨਤ ਸਦਕਾ ਤੇ ਡੀਓ ਮੈਡਮ ਸ਼੍ਰੀਮਤੀ இந்து ਸਿਮਕ ਦੀ ਅਗਵਾਈ ਹੇਠ ਅੱਜ ਇਹ ਟੀਚਾ ਸਾਨੂੰ ਪ੍ਰਾਪਤ ਹੋਇਆ ਹੈ ਜਿਹਦਾ ਸਾਰਾ ਕ੍ਰੈਡਿਟ ਜੋ ਹੈ ਉਹ ਸਾਡੇ ਮਿਹਨਤੀ ਅਧਿਆਪਕਾਂ ਨੂੰ ਜਾਂਦਾ ਹੈ ਜਿਨ੍ਹਾਂ ਦੀ ਯੋਗ ਅਗਵਾਈ ਸਦਕਾ ਸਾਡੀ ਇਹ ਵਿਦਿਆਰਥਣ ਪੂਰੇ ਪੰਜਾਬ ਵਿੱਚੋਂ 12ਵੀਂ ਪੋਜੀਸ਼ਨ ਇਸਨੇ ਹਾਸਲ ਕੀਤੀ ਹੈ ਤੇ ਪੂਰੇ ਜ਼ਿਲ੍ਹੇ ਵਿੱਚੋਂ ਪਹਿਲੀ ਪੋਜੀਸ਼ਨ ਹਾਸਲ ਕੀਤੀ ਹੈ ਵਿਦਿਆਰਥਣ ਜੋ ਹੈ ਉਹ ਬਹੁਤ ਹੀ ਇੱਕ ਗਰੀਬ ਫੈਮਿਲੀ ਨਾਲ ਸੰਬੰਧ ਰੱਖਦੀ ਹੈ ਇਸਦੇ ਪਿਤਾ ਜੀ ਸਾਡੇ ਇੱਥੇ ਸਕੂਲ ਦੇ ਵਿੱਚ ਹੀ ਬਤੌਰ ਸਫਾਈ ਸੇਵਕ ਜੋ ਹੈ ਆਪਣਾ ਕੰਮ ਆਪਣੀ ਸੇਵਾ ਨਿਭਾ ਰਹੇ ਹਨ ਇਹਨਾਂ ਹਾਲਾਤਾਂ ਦੇ ਬਾਵਜੂਦ ਵੀ ਉਸਨੇ ਆਪਣੀ ਮਿਹਨਤ ਨਹੀਂ ਛੱਡੀ ਬੱਚੀ ਨੇ ਉਹਨੇ ਬਹੁਤ ਹੀ ਲਗਨ ਦੇ ਨਾਲ ਜੋ ਹੈ ਪ੍ਰੀਖਿਆ ਪਾਸ ਕੀਤੀ ਤੇ ਅੱਜ ਸਾਡੇ ਲਈ ਤੇ ਪੂਰੇ ਜ਼ਿਲ੍ਹੇ ਲਈ ਹੀ ਮਾਣ ਦੀ ਗੱਲ ਹੈ ਕਿ ਇਸ ਬੱਚੇ ਨੇ ਇਕੱਲੇ ਇਸ ਬੱਚੇ ਨੇ ਪੂਰੇ ਜ਼ਿਲ੍ਹੇ ਵਿੱਚੋਂ ਮੈਰਿਟ ਪੋਜੀਸ਼ਨ ਹਾਸਲ ਕੀਤੀ ਹੈ ਤੇ ਅਸੀਂ ਸਾਰੇ ਜਣੇ ਜੋ ਹੈ ਇਹਦੇ ਅਗਲੇ ਪਬਿਕ ਆਉਣ ਵਾਲੇ ਪਬਿਕ ਲਈ ਵੀ ਇਹੀ ਉਮੀਦ ਕਰਦੇ ਹਾਂ ਕਿ ਇਹ ਬੱਚਾ ਦਿਨ ਦੁਗਣੀ ਚਾਰਟ ਜਗ ਦੀ ਤਰੱਕੀ ਹਾਸਲ ਕਰੇ ਅੱਜ ਦੇ ਜੋ ਸਰਕਾਰੀ ਸਕੂਲ ਹੈ ਜੀ ਬਹੁਤ ਹੀ ਫਰਕ ਹੈ ਪੁਰਾਣੀ ਸੋਚ ਨਾ ਲਓ ਜਾਂ ਪੁਰਾਣੀ ਧਾਰਨਾ ਨਾ ਲਓ ਕਿਉਂਕਿ ਅੱਜ ਦੇ ਹੁਣ ਦੇ ਸਰਕਾਰੀ ਸਕੂਲ ਜਿਵੇਂ ਕਿ ਇਹ ਸਕੂਲ ਹੈ ਇਹ ਇੱਕ ਪੀਐਮ ਸ਼੍ਰੀ ਸਕੂਲ ਹੈ ਇਲਾਕੇ ਦਾ ਸਭ ਤੋਂ ਪਹਿਲਾ ਪੀਐਮ ਸ਼੍ਰੀ ਸਕੂਲ ਹੈ ਹਰ ਤਰ੍ਹਾਂ ਦੀ ਬੁਨਿਆਦੀ ਸਹੂਲਤ ਜੋ ਹੈ ਉਹ ਸਰਕਾਰ ਵੱਲੋਂ ਪ੍ਰਦਾਨ ਕੀਤੀ ਗਈ ਹੈ ਦਿੱਤੀ ਗਈ ਹੈ ਜਿਤ ਤੇ ਬਹੁਤ ਹੀ ਵਧੀਆ ਸਟਾਫ ਜੋ ਹੈ ਨਿਯੁਕਤ ਕੀਤਾ ਜਾਂਦਾ ਹੈ ਜੋ ਪੂਰੀ ਤਰ੍ਹਾਂ ਕੁਆਲੀਫਾਈਡ ਹੁੰਦਾ ਹੈ ਟੈਸਟ ਕਲੀਅਰ ਕਰਕੇ ਆਉਂਦੇ ਆ ਇਸ ਕਰਕੇ ਨਾ ਤਾਂ ਕੁਆਲਿਟੀ ਟੀਚਿੰਗ ਵਿੱਚ ਕੋਈ ਜਿਹੜਾ ਹੈ ਕੰਪਰੋਮਾਈਜ਼ ਕੀਤਾ ਜਾਂਦਾ ਹੈ ਨਾ ਬੁਨਿਆਦੀ ਸਹੂਲਤਾਂ ਦੇ ਵਿੱਚ ਕੀਤਾ ਜਾਂਦਾ ਜਿਹਦਾ ਨਤੀਜਾ ਇਹ ਹੈ ਕਿ ਇਹ ਬੱਚਾ ਅੱਜ ਇਸ ਪੋਜੀਸ਼ਨ ਤੇ ਹੈ ਜਿੱਥੇ ਕਿ ਪ੍ਰਾਈਵੇਟ ਸਕੂਲਾਂ ਦੇ ਵਿਦਿਆਰਥੀ ਪੱਛੜ ਰਹੇ ਹਨ ਸਰਕਾਰੀ ਸਕੂਲ ਸਕੂਲਾਂ ਵਿੱਚ ਬਹੁਤ ਵਧੀਆ ਸਹੂਲਤਾਂ ਹਨ ਬਹੁਤ ਵਧੀਆ ਟੀਚਰਜ਼ ਹਨ ਤੇ ਬਹੁਤ ਹੀ ਇਸ kia ਦਾ ਮਿਆਰ ਜੋ ਹੈ ਅੱਗੇ ਨਾਲੋਂ ਬਹੁਤ ਹੀ ਵਧਿਆ